ਬਾਈ ਆਪ ਘਰੇ ਤਿਆਰ ਕਰਦਾ ਸਾਰਾ ਦਾਣਾ, ਆਪ ਬਾਈ ਨੇ ਤਿਆਰ ਕਰਿਆ ਹੋਇਆ।
ਹੈ। ਇਹ ਚ ਐਟਮਾਂ ਕੀ ਕੀ ਪਾਈਆਂ ਨੇ ਬਾਈ?
ਐਟਮਾਂ ਤਾਂ ਵਾਧੂ ਨੇ।
ਆ ਆ ਹਰਾ ਹਰਾ ਇਹ ਮਤਲਬ ਛੋਲੇ ਨੇ।
ਛੋਲੇ ਛੋਲੇ
ਦੇਖ ਲਓ ਬਾਈ ਜੀ, ਉਰੇ ਬੰਦਿਆਂ ਨੂੰ ਛੋਲੇ ਨਹੀਂ, ਉਰੇ ਬੱਕਰੀਆਂ ਦੁਕਾਨ ਖੋਲਦੇ ਹੁੰਦੇ ਨੇ। ਆ ਦਿਖਾ ਦਿਆ ਸੀਸੀਆਂ ਤੇ ਮਾਰਦੀ ਸਾਰੇ ਵੱਡੇ ਤੋਂ ਮਹਿੰਗੇ ਤੋਂ ਮਹਿੰਗੇ ਪ੍ਰੋਡਕਟ ਤੁਹਾਨੂੰ ਬਾਈ ਲਾਲਾ ਚੰਡੀਗੜ੍ਹੀਆ ਭੁਪਿੰਦਰ ਸਿੰਘ ਦੇ ਘਰੇ ਸਾਰਾ ਟਰੀਟਮੈਂਟ ਬਾਈ ਆਪ ਕਰਦਾ ਵੀਰੇ ਬੱਕਰੀਆਂ ਦਾ। ਤੇ ਸਾਰਾ ਪਹਿਲਾਂ ਡਾਕਟਰੀ ਮੈਂ ਨਾ ਸਿੱਖ ਕੇ ਫੇਰ ਬਾਈ ਇਹ ਚੀਜ਼ ਦੇ ਵਿੱਚ ਆਇਆ ਹਨਾ।
ਸਿੱਖਿਆ ਬਾਈ ਪਹਿਲਾਂ ਇਹ ਚੀਜ਼ ਨੂੰ, ਪਹਿਲਾਂ ਰਲਾਈ ਜਾਂਦੇ, ਜਿਵੇਂ ਤੁੱਕੇ ਲਾਉਣੇ ਇਹਦੇ ਵਿੱਚ ਤੇ ਛਿਲਕਾ ਲਾਉਣਾ ਤੇ ਜੌਂ ਰਲਾਉਣੇ ਹਲੇ ਇਹਦੇ ਵਿੱਚ।
ਠੀਕ ਹੈ।
ਇਹ ਜੌਂ, ਹਾਂ,
ਜੌਂ ਮਿਨੀ ਮੈਕਚਰ ਦੇਖ ਲਓ ਬਾਈ, ਇਹ ਕਾਹਦੇ ਵਿੱਚ ਰਲਾ ਕੇ ਪਾਉਂਦੇ ਹੋ ਬਾਈ?
ਇਹ ਆ ਦਾਣੇ ਦੇ ਵਿੱਚ ਰਲਾ ਕੇ ਸ਼ਾਮ ਨੂੰ ਦੁੱਧ ਵਾਲੀਆਂ ਬੱਕਰੀਆਂ, ਸੂਣ ਵਾਲੀਆਂ ਬੱਕਰੀਆਂ, ਸਾਰੀਆਂ ਬੜੀਆਂ ਬੱਕਰੀਆਂ ਨੂੰ ਪਾਉਣੇ ਆ।
ਠੀਕ ਹੈ। ਸੁੱਕੇ ਤੱਕੇ ਨੇ ਬੈਸਟ ਬੈਬਾਦੀ ਤੋਂ ਬਾਈ ਜੀ, ਬਹੁਤ ਚੰਗੀ ਚੀਜ਼ ਹੈ ਇਹ। ਤੇ ਬਾਈ ਪੈਸਿਆਂ ਦੀ ਤਾਂਸਲੇ ਇੱਕ ਅੱਧਾ ਨਹੀਂ ਤਿੰਨ ਤਿੰਨ ਭਰ ਰੱਖੇ ਨੇ। ਤੇ ਆਹ ਬਾਈ ਦਾ ਖੰਡਾ ਹੈ ਹਨਾ।
ਹਾਂ,
ਦੇਖ ਲਓ ਤਾਂਸਲਿਆਂ ਦੇ ਤਾਂਸਲੇ ਬਾਈ ਜੀ, ਇਹਦੇ ਵਿੱਚ ਗਿਣਤੀ ਮਿਣਤੀ ਨਹੀਂ ਹੁੰਦੀ ਵੀ ਇੰਨਾ ਇੰਨਾ ਖਾਊਗੀ ਬੱਕਰੀ ਹਨਾ ਬੁੱਧੂ।
ਕੋਈ ਗਿਣਤੀ ਨਹੀਂ, ਕੋਈ ਮਿਣਤੀ ਨਹੀਂ। ਹਾਂ
ਹਾਂਜੀ, ਸਤਿ ਸ੍ਰੀ ਅਕਾਲ ਬਾਈ। ਤੇ ਜਿਹੜੇ ਫਾਰਮ ਦੀ ਆਪਾਂ ਵੀਡੀਓ ਕਰੀ ਹੈ ਨਾ ਦੋ ਤਿੰਨ ਵਾਰ, ਤੇ ਅੱਜ ਉਹਦੇ ਵਿੱਚ ਤੁਹਾਨੂੰ ਐਟਮਾਂ ਦਿਖਾਵਾਂਗੇ ਵੀ ਕਿੰਨੇ ਤਰ੍ਹਾਂ ਦੀਆਂ ਐਟਮਾਂ ਬੱਕਰੀਆਂ ਨੂੰ ਪਾਈਆਂ ਜਾਂਦੀਆਂ ਨੇ। ਇੱਕ ਅੱਧੀ ਤਰ੍ਹਾਂ ਦੀ ਤਾਂ ਹਰੇਕ ਹੀ ਪਾ ਦਿੰਦਾ ਬਾਈ। ਤੇ ਅੱਜ ਤੁਹਾਨੂੰ ਦਿਖਾਵਾਂਗੇ ਵੀ ਕਿਹੋ ਜਿਹੀਆਂ ਭਾਂਤ ਭਾਂਤ ਦੀਆਂ ਤਾਂ ਉਹਨਾਂ ਨੂੰ ਮੈਡੀਸਨ ਦਵਾਈਆਂ ਦਿੱਤੀਆਂ ਜਾਂਦੀਆਂ ਨੇ ਬੱਕਰੀਆਂ ਨੂੰ, ਤੇ ਕਿਹੋ ਜਿਹੇ ਤਰ੍ਹਾਂ ਦੇ ਉਹਨਾਂ ਨੂੰ ਮਤਲਬ ਜਿਵੇਂ ਆਪਣੇ ਕੁਦਰਤੀ ਚੀਜ਼ਾਂ ਵੀ ਉਹ ਵੀ ਦਿੱਤੀਆਂ ਜਾਂਦੀਆਂ ਨੇ, ਤੇ ਦਾਣਾ ਫੱਕਾ ਜਿਹੜਾ ਹੁੰਦਾ ਉਹ ਕਿਵੇਂ ਦਿੱਤਾ ਜਾਂਦਾ, ਕਿਹੜੇ ਪ੍ਰੋਸੈਸ ਨਾਲ ਦਿੱਤਾ ਜਾਂਦਾ, ਉਹ ਸਾਰੀਆਂ ਗੱਲਾਂ ਬਾਤਾਂ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਆਜੋ ਬਾਈ ਜੀ, ਵੀਡੀਓ ਦੇ ਵਿੱਚ ਬਣੇ ਰਹੋ। ਤੇ ਆਹ ਤਾਂ ਪਹਿਲਾਂ ਤਾਂ ਸਾਰੇ ਪਹਿਲਾਂ ਬਾਈ ਢੋਲ ਦੇਖ ਲਓ, ਆਹ ਢੋਲ ਬਾਈ ਕਣਕ ਦੇ ਨੇ।
ਹਾਂ ਜੀ, ਹਾਂ, ਕਣਕ ਦੇ
ਆਹ ਦੇਖ, ਕੋਈ ਕਹਿੰਦਾ ਖਾਲੀ ਹੈ ਬਾਈ, ਆਹ ਦੇਖ ਲਓ ਤੁਰ ਤੁਰ ਭਰੀ ਪਏ ਨੇ। ਆਹ ਵੀ ਦੇਖ ਲਓ, ਇੱਕ ਅੱਧਾ ਹੋਰ ਪਿਆ ਉਰਾ ਪਰਾਂ, ਮਤਲਬ ਟਰਾਲੀ ਕਣਕ ਦੀ ਹੋਣੀ ਹੈ ਨਾ ਇਹਨਾਂ 'ਚ, ਦੇਖ ਲਓ ਬਾਈ।
ਦੋ ਢੋਲ ਉਧਰ ਪਏ ਆ। ਹਾਂ
ਤੇ ਦੂਜੇ ਨੰਬਰ ਤੇ ਦਿਖਾ ਦਈਏ ਦਾਣਾ। ਮੈਂ ਨਹੀਂ ਬਾਈ ਬੁੱਧੂ ਇਹੋ ਜਿਹਾ ਦਾਣਾ ਦੇਖਿਆ ਕਿਤੇ ਹੈ।
ਬਾਈ ਆਪ ਘਰੇ ਤਿਆਰ ਕਰਦਾ ਸਾਰਾ ਦਾਣਾ, ਆਪ ਬਾਈ ਨੇ ਤਿਆਰ ਕਰਿਆ ਹੋਇਆ।
ਇਹ ਚ ਐਟਮਾਂ ਕੀ ਕੀ ਪਾਈਆਂ ਨੇ ਬਾਈ?
ਐਟਮਾਂ ਤਾਂ ਵਾਧੂ ਨੇ।
ਆ ਆ ਹਰਾ ਹਰਾ ਇਹ ਮਤਲਬ ਛੋਲੇ ਨੇ।
ਛੋਲੇ ਛੋਲੇ,
ਦੇਖ ਲਓ ਬਾਈ ਜੀ, ਉਰੇ ਬੰਦਿਆਂ ਨੂੰ ਛੋਲੇ ਨਹੀਂ, ਉਰੇ ਬੱਕਰੀਆਂ ਖਾਂਦੀਆਂ ਨੇ।
ਹਾਂ
ਦੇਖ ਲਓ ਘੋੜਿਆਂ ਵਾਲਾ ਬਾਈ, ਘੋੜਿਆਂ ਦਾ ਵੀ ਸ਼ੌਂਕੀ ਆ। ਬਹਿ ਜਾ ਬੁੱਧੂ। ਤੇ ਆਹ ਦੇਖ ਲਓ, ਮੈਨੂੰ ਲੱਗਦਾ ਹੋਊ ਪੰਜਾਹ ਸੱਠ ਕਿਲੋ ਸਮਾਨ ਇਹ ਹਨਾ।
ਹਾਂ, ਗਿੱਲਾ ਕਰਕੇ ਪਾਉਂਦਾ ਬਾਈ ਦਾਣਾ।
ਤੇ ਮਤਲਬ ਗਿੱਲਾ ਕਰਿਆ ਹੋਇਆ ਉਹ ਚ ਪਾਣੀ ਚ ਭਿਉਂ ਕੇ। ਇਹ ਕਿਹੜੇ ਟਾਈਮ ਪਾਉਂਦੇ ਨੇ ਬਾਈ ਇਹ?
ਹਾਂ, ਗਰਮੀ ਕਰਕੇ ਨਾ ਫਿਰ ਗਿੱਲਾ ਕਰਕੇ ਪਾਉਣਾ ਪੈਂਦਾ। ਇਹ ਇਹ ਸ਼ਾਮ ਨੂੰ ਪਾਵਾਂਗੇ।
ਸ਼ਾਮ ਨੂੰ।
ਹਾਂ,
ਇਹਦੇ ਵਿੱਚ ਕੋਈ ਹੋਰ ਆਈਟਮ ਜਾਂ ਇਹੀ ਸਿਰਫ ਇਹੀ?
ਇਹਦੇ ਵਿੱਚ ਹੋਲ ਹਲੇ ਰਲਣੀਆਂ ਨੇ ਚੀਜ਼ਾਂ, ਹਲੇ ਉਹ ਤਾਂ ਸ਼ਾਮ ਨੂੰ ਨਾਲ ਦੀ ਨਾਲ ਰਲਾਈ ਜਾਂਦੇ, ਜਿਵੇਂ ਤੁੱਕੇ ਰਲਾਉਣੇ ਇਹਦੇ ਵਿੱਚ ਤੇ ਛਿਲਕਾ ਰਲਾਉਣਾ ਤੇ ਜੌਂ ਰਲਾਉਣੇ ਹਲੇ ਇਹਦੇ ਵਿੱਚ।
ਠੀਕ ਹੈ।
ਇਹ ਜੌਂ, ਹਾਂ ਬਾ ਇਹ ਚੀਜ਼ਾਂ ਰਲਾ ਕੇ ਪਾਉਣੀਆਂ।
ਜੌਂ, ਅੱਛਾ ਜੀ, ਗਰਮੀ ਦੇ ਵਿੱਚ ਬੈਸਟ ਨੇ ਜੌਂ।
ਗਰਮੀ ਜੌਂ ਪੂਰੇ ਬੈਸਟ ਨੇ। ਹਾਂ
ਆਹ ਚੀਜ਼ ਦੇਖ ਸਕਦੇ ਹੋ ਬਾਈ, ਦੇਖ ਲਓ ਕਿਵੇਂ ਹਨਾ ਪੂਰਾ ਕੰਮ ਕਰਦਾ ਵੀ ਜਾਣੀ ਇਹ ਗਿੱਲਾ ਦਾਣਾ।
ਹਾਂ, ਇਹ ਚ ਕਈ ਹੋਰ ਕਿਵੇਂ ਕੈਲਸ਼ੀਅਮ ਹੋ ਗਈਆਂ, ਲੀਵਰ ਹੋ ਗਈ, ਲੀਵਰ ਟੌਨਿਕ, ਸਾਰੀਆਂ ਦਵਾਈਆਂ ਰਲਾ ਕੇ ਕੋਲੇ ਪਈਆਂ ਨੇ ਬਾਈ, ਇਹ ਰਲਾ ਰਲਾ ਕੇ ਪਾਉਂਦਾ ਜਿਵੇਂ ਇਹਨਾਂ ਨੂੰ।
ਅੱਛਾ ਜੀ, ਉਹ ਚੀਜ਼ਾਂ ਵੀ ਇਹਦੇ ਵਿੱਚ ਰਲਾਈਆਂ ਜਾਂਦੀਆਂ ਨੇ।
ਹਾਂ, ਆਹ ਬਰੋਟਨ, ਇਹ ਬਰੋਟਨ ਵਗੈਰਾ ਇਹਨਾਂ ਨਾਲ ਦੀਆਂ ਇਹ ਚੀਜ਼ਾਂ ਬਾਈ ਭੁੱਖ ਭੱਖ ਤੇ ਨਾਲ ਰਲਾ ਕੇ ਪਾਉ ਪੰਜ ਪੰਜ ਲੀਟਰ ਦੀਆਂ।
ਇਹ ਪੰਜ ਲੀਟਰ ਦੀ ਹੋਣੀ ਹਨਾ।
ਹਾਂ
ਆ ਹੋਰ ਇਹਦਾ ਹੋਰ ਬਹੁਤ ਪਈਆਂ ਨੇ ਯਾਰ।
ਹਾਂ, ਕੈਲਸ਼ੀਅਮ ਵਗੈਰਾ ਖਾਲੀ ਕਰੀਏ ਪਈਆਂ ਨੇ, ਉਹ ਪਿਆ ਉੱਪਰ ਕੈਲਸ਼ੀਅਮ ਪਿਆ, ਇਹ ਵੀ ਭਰੀ ਹੋਈ ਆ।
ਆਹ ਤਾਂ ਖਾਲੀ ਕਰੀਆਂ ਪਈਆਂ ਨੇ ਬਾਈਆਂ ਨੇ। ਆਹ ਇਹ ਚ ਵੀ ਮਤਲਬ ਭਰੀ ਪਈ ਆ ਵੀ ਦਵਾਈ ਦੀ ਬਾਈ ਪੂਰੀ ਇਕੱਠੀ ਦਾ ਮਲਾਦਾ ਬਾਈ ਪਟਿਆਲੇ ਵਾਲਾ ਮੈਡੀਕਲ ਸਟੋਰ ਇੱਥੇ ਹੀ ਖੋਲ ਰੱਖਿਆ ਬਾਈ ਨੇ।
ਹਾਂ, ਇਹ ਪੀਪੀਆਂ ਇਹਦੇ ਵਿੱਚੇ ਪਾਈਆਂ ਹੋਈਆਂ ਨੇ ਸਾਰੀਆਂ। ਹਾਂ,
ਇਹ ਚ ਕੀ ਹੈ ਬਾਈ?
ਇਹਦੇ ਵਿੱਚ ਆਹੀ ਹੈ, ਕੈਲਸ਼ੀਅਮ ਹੈ, ਪਾਊਡਰ, ਇਹ
ਆਹ ਦੇਖ ਲਓ ਬਾਈ ਪਾਊਡਰ ਦੇਖ ਲਓ, ਮਿਨੀ ਮਿਕਸਚਰ ਦੇਖ ਲਓ ਬਾਈ।
ਮਿੰਨੀ ਮਿਕਸਚਰ। ਹਾਂ,
ਇਹ ਕਾਹਦੇ ਵਿੱਚ ਰਲਾ ਕੇ ਪਾਉਣੇ ਹੋ ਬਾਈ?
ਇਹ ਆ ਦਾਣੇ ਦੇ ਵਿੱਚ ਰਲਾ ਕੇ ਸ਼ਾਮ ਨੂੰ ਦੁੱਧ ਵਾਲੀਆਂ ਬੱਕਰੀਆਂ, ਸੂਣ ਵਾਲੀਆਂ ਬੱਕਰੀਆਂ, ਸਾਰੀਆਂ ਬੜੀਆਂ ਬੱਕਰੀਆਂ ਨੂੰ ਪਾਉਣੇ ਆ।
ਠੀਕ ਹੈ, ਇੱਥੇ ਕੱਟੀ ਮਾੜਾ ਜਿਹਾ ਬਾਹਰ ਦੇਖ।
ਹਾਂ, ਕੀ ਹੈ ਬਈ?
ਤੇ ਇਹ ਤਾਂ ਮਿਨੀ ਮਿਕਸਚਰ ਹੈ ਬਾਈ। ਤੇ ਆਹ ਕੀ ਚੀਜ਼ ਆ ਗਈ ਵੀਰੇ? ਇਹ ਸਰੋਂ ਸਰੋਂ ਦਾ ਤੇਲ ਆ,
ਇਹ ਸਰੋਂ ਦਾ ਤੇਲ ਜੀ, ਤੇਲ ਇਹ ਬੱਕਰੀਆਂ ਵਾਸਤੇ ਆ, ਘਾਣੀਆਂ ਆਪਣੀਆਂ ਆਪ ਕਢਾਉਂਦੇ ਆ ਬਾਈ।
ਆਪ ਕਢਾਉਂਦੇ ਨੇ ਜਾਣੀ ਘਰ ਦੀ ਸਰੋਂ ਘਰ ਦੀ ਘਾਣੀ।
ਘਰ ਦੀ ਸਰੋਂ, ਘਰ ਦੀ ਘਾਣੀ ਕਢਾ ਕੇ ਬੱਕਰੀਆਂ ਵਾਸਤੇ ਆ।
ਠੀਕ ਹੈ, ਮੈਂ ਮੈਨੂੰ ਲੱਗਦਾ ਖਾਸੇ ਕਿਲੋ ਦਾ ਹੋਊ ਗਿੱਲ ਨਾ।
ਹਾਂ, ਖਤਮ ਕਰਿਆ ਪਿਆ ਬਸ ਇਹ ਇੱਕ ਦੋ ਦਿਨ, ਇੱਕ ਅੱਧੇ ਦਿਨ, ਇੱਕ ਅੱਧੇ ਦਿਨ ਦਾ ਰਹਿ ਗਿਆ ਇਹ।
ਠੀਕ ਹੈ, ਇਹ ਵੀ ਖਤਮ ਕਰਿਆ ਪਿਆ ਬਾਈ ਨੇ, ਦੋ ਕਿਲੋ ਰਹਿੰਦਾ ਹੈ ਨਾ। ਵੀ ਜਾਣੀ ਕਈ ਤਾਂ ਦਿਖਾਈਏ ਜਾਂਦੇ ਨੇ, ਦਿੰਦੇ ਕੁਝ ਹੁੰਦੇ ਨਹੀਂ, ਉਹੀ ਫੋਕੀਆਂ ਫੜਾਂ।
ਹਾਂ ਹਾਂ
ਵੀ ਆਹ ਦੇਖ ਲਓ ਬਾਈ ਨੇ ਤਾਂ ਡੱਬਿਆਂ ਦੇ ਡੱਬੇ ਖਾਲੀ ਕਰੇ ਪਏ ਨੇ ਹਨਾ।
ਹਾਂ,
ਤੇ ਨਵੀਂ ਤੋਂ ਨਵੀਂ ਆਈਟਮ। ਤੇ ਆਹ ਆ ਗਿਆ ਆਪਣਾ ਉਹ ਹਨਾ ਆਸਟੋਪੈਟ ਕੈਲਸ਼ੀਅਮ, ਇਹ ਵੀ ਮੈਨੂੰ ਲੱਗਦਾ ਦਸ ਕਿਲੋ ਜਾਂ ਪੰਜ ਪੰਜ ਹੋਊ।
ਆਸਟੋਵੇਟ ਕੈਲਸ਼ੀਅਮ ਪੰਜ ਕਿਲੋ ਦਾ।
ਤੇ ਆਹ ਬਾਈ
ਇਹ ਕੁੱਤਿਆਂ ਦੀ ਫੀਡ ਹੈ, ਇਹ ਕੁੱਤੇ ਵੀ ਰੱਖਿਆ ਬਾਈ ਨੇ, ਇਹ ਅੱਡਾ।
ਅੱਛਾ ਇਹ ਕੁੱਤਿਆਂ ਦੇ ਅੱਡ ਹੈ। ਠੀਕ ਹੈ।
ਹਾਂ,
ਤੇ ਬਾਈ ਇੱਕ ਤੁਸੀਂ ਕਹਿੰਦੇ ਤੁੱਕੇ, ਤੁੱਕੇ ਕਿਹੜੇ ਸੀ ਬਾਈ ਇਹ?
ਤੁੱਕੇ ਆ ਪਏ ਜੀ, ਇਹ ਬਾਈ ਦੀਪਕ ਦੀ ਉਹ ਫੈਕਟਰੀ ਚੋਂ ਮੰਗਾਏ ਤੇ ਆਪਾਂ ਮਲੌਦ ਤੋਂ।
ਅੱਛਾ ਦੀਪਕ ਬਾਈ, ਬਹੁਤ ਨਾਮ ਚੱਲਦਾ ਬਾਈ ਦਾ ਹਨਾ ਫੈਕਟਰੀ ਦਾ।
ਹਾਂ, ਇਹ ਸਾਰਾ ਦਾਣਾ ਖੰਡਾ ਖੁੰਡਾ ਤੁੱਕੇ ਹੋ ਗਏ, ਜਿਵੇਂ ਛਿਲਕਾ ਹੋ ਗਿਆ, ਬਾਈ ਦੀ ਫੈਕਟਰੀ ਚੋਂ ਹੀ ਆਉਂਦਾ ਉੱਥੇ ਤੇ।
ਠੀਕ ਹੈ, ਵੀ ਇਕੱਠਾ ਸਮਾਨ ਬਾਈ ਚੱਕਦਾ ਇੱਥੋਂ ਬਾਈ।
ਹਾਂ, ਇਹ ਬਾਈ ਨੇ ਆਪ ਭੇਜੇ ਤੇ ਇਕੱਠਾ।
ਆ ਤੁੱਕੇ ਦਿਖਾ ਦੇ, ਦੇਖ ਲਓ ਸੁੱਕੇ ਤੁੱਕੇ ਨੇ, ਬੈਸਟ ਬੈਬਾਦੀ ਤੋਂ ਬਾਈ ਜੀ, ਬਹੁਤ ਚੰਗੀ ਚੀਜ਼ ਹੈ ਇਹ।
ਹਾਂ,
ਤੇ ਬਾਈ ਪੈਸਿਆਂ ਦੀ ਜਮੀ ਨਹੀਂ ਪਰਵਾਹ ਕਰਦਾ ਹਨਾ, ਜੇ ਕੁਛ ਲਿਆ ਕੇ ਪਾਉਣਾ ਪਵੇ ਬੱਕਰੀਆਂ ਨੂੰ ਭੁੱਖੀਆਂ ਨਹੀਂ ਮਰਨ ਦਿੰਦਾ ਹਨਾ।
ਸ਼ੌਂਕ ਪੂਰਾ ਕਰਦਾ ਬਾਈ। ਹਾਂ,
ਤੇ ਨਿੱਗਰ ਚਾਰਾ ਇਹ ਵਧੀਆ ਰਹਿੰਦਾ ਤੇ ਠੰਡੀ ਚੀਜ਼ ਹੈ ਬਾਈ ਜੀ, ਦੇਖ ਸਕਦੇ ਹੋ ਤੁੱਕੇ ਨੇ ਦੇਸੀ ਕਿੱਕਰ ਦੇ। ਤੇ ਬਾਕੀ ਬਾਈ ਜੇਕਰ ਆਪਾਂ ਗੱਲ ਕਰੀਏ ਵੀ ਸੁਬਾਹ ਡਾਈਟ ਕੀ ਪਾਈ ਜਾਂਦੀ ਹੈ ਬੱਕਰੀਆਂ ਨੂੰ ਵੀਰੇ?
ਸੁਬਾਹ ਦਾ ਦੇਖੋ ਘਰੇ ਮੱਕੀ ਦਾ ਟੋਕਾ ਆਹ ਪਿਆ ਜਿਵੇਂ, ਹਾਂ, ਤੇ ਤੁੱਕੇ ਵਿੱਚ ਰਲਾ ਕੇ ਜਿਵੇਂ ਇਹਦੇ ਵਿੱਚੇ, ਹਾਂ, ਟਾਂਡੀ ਸਣੇ ਮੱਕੀ ਕੱਚੀ ਟਾਂਡੀ।
ਅੱਛਾ ਜਿਵੇਂ ਆਹ ਪਿਆ। ਅੱਛਾ ਇਹਦੇ ਵਿੱਚ ਆ ਤਾਂ ਟਾਂਡੀ ਆ ਯਾਰ, ਕੱਚੀ ਟਾਂਡੀ ਬਹੁਤ ਵਧੀਆ।
ਹਾਂ, ਟੋਕਾ ਇਹਦਾ ਕਰਕੇ ਆਪ ਪਾਉਣੇ ਇਹ ਘਰੇ।
ਇਹਦਾ ਮਤਲਬ ਪੰਜ ਸੱਤ ਪੰਡਾ ਛੱਡਦੇ ਹੋਣੇ ਹਨਾ ਸਵੇਰੇ, ਦੇਖ ਸਕਦੇ ਹੋ ਬਾਈ ਪਹਿਲਾਂ।
ਹਾਂ, ਪੰਜ ਸੱਤ ਪੰਡਾਂ। ਲੋਕ ਤਾਂ ਛੱਲੀ ਤੋੜ ਕੇ ਪਾ ਦਿੰਦੇ ਆ, ਬਾਈ ਵਿੱਚੇ ਕੁਤਰਦਾ ਛੱਲੀ।
ਅੱਛਾ ਇਹਦਾ ਖਾਂਦੀਆਂ ਬਹੁਤ ਹੋਣੀਆਂ ਯਾਰ, ਦੇਖ ਲਓ ਵੀਰੇ, ਆਹ ਦੇਖ ਲਓ।
ਹਾਂ, ਖਾਂਦੀਆਂ ਬਹੁਤ ਵਧੀਆ ਨੇ ਇਹਨੂੰ। ਹਾਂ, ਜਿਵੇਂ ਗਰਮੀ ਹੈ, ਗਰਮੀ 'ਚ ਖਾ ਕੇ ਢਿੱਡ ਭਰ ਕੇ ਪਾਣੀ ਧਾਣੀ ਪੀ ਕੇ ਬੈਠੇ ਰਹਿੰਦੇ, ਸ਼ਾਮ ਨੂੰ ਫੇਰ ਰੋਕਣੇ ਘਰੇ ਆ ਕੇ ਇਹੀ ਚੀਜ਼ ਪਾਉਂਦਾ ਬਾਈ, ਨਾਲ ਨਾਲ ਦਾਣਾ ਲਾ ਕੇ ਸਾਰਾ।
ਠੀਕ ਹੈ, ਨਾਲ ਦਾਣਾ ਉਹਦੇ ਵਿੱਚ ਤਾਂ ਆਈਟਮਾਂ ਹੀ ਬਹੁਤ ਦੱਸਦੀਆਂ ਤੁਸੀਂ।
ਹਾਂ, ਉਹ ਦਿਖਾਵਾਂਗੇ ਚੱਕੀ ਚੱਲਦੀ ਬਾਈ ਦੇ ਘਰੇ ਚੱਕੀ, ਜਿਹੜਾ ਦਾਣਾ ਆਪ ਬਾਈ ਤਿਆਰ ਕਰਦਾ ਉਹ ਵੀ ਨਾ ਦਿਖਾਇਆ ਹੀ ਹੈ, ਤਾਂ ਆਪਾਂ ਨਾਲ ਅਸਲੀ ਦਾ ਦਿਖਾਵਾਂਗੇ, ਉਹ ਵੀ ਦਿਖਾ।
ਅੱਛਾ ਵੀ ਤਾਂ ਹਜੇ ਟ੍ਰੇਲਰ ਹੀ ਦੀ ਬਾਈ, ਆਈ ਚੱਲੋ, ਹਲੇ ਤਾਂ ਕੁਝ ਵੀ ਨਹੀਂ ਦਿਖਾਇਆ ਕਹਿੰਦੇ।
ਹਾਂ,
ਤੇ ਆਹ ਕਮਰੇ ਦੇ ਵਿੱਚ ਕੀ ਰੱਖਦੇ ਨੇ ਬਾਈ?
ਇਹ ਖੰਡਾ ਖੁੰਡਾ ਪਿਆ ਜੀ ਇਹ ਬਾਈ ਦੇ, ਤੇ ਬਾਈ ਦੇ ਨਾਲ ਸਾਰਾ ਦਵਾਈ ਬੂਟੀ ਟੀ।
ਅੱਛਾ ਆਹ ਥੈਲਾ, ਇਹ ਇਹ ਕੀ ਚੀਜ਼ ਹੈ ਵੀਰੇ?
ਇਹ ਖੰਡਾ ਜੀ।
ਅੱਛਾ ਛੋਲਿਆਂ ਛੂਲਿਆਂ ਦਾ।
ਹਾਂ,
ਆਹ ਦੇਖ ਲਓ ਬਾਈ, ਮੈਂ ਤਾਂ ਇਹ ਆਈਟਮ ਹੀ ਬੁੱਧੂ ਪਹਿਲੀ ਵਾਰ ਦੇਖ ਰਿਹਾ ਯਾਰ।
ਇਹ ਰਲਾ ਕੇ ਵਿੱਚ ਛੋਲਿਆਂ ਦਾ ਹੁੰਦਾ ਜੀ ਇਹ ਖੰਡਾ।
ਹਾਂ ਹਾਂ ਦੇਖ ਸਕਦੇ ਹੋ ਬਾਈ, ਐਵੇਂ ਹੁੰਦੀਆਂ ਨੇ ਕੱਦਾਂ ਵਾਲੀਆਂ ਬੱਕਰੀਆਂ ਜਿਹੜੇ ਕਹਿ ਦਿੰਦੇ ਨੇ ਹਨਾ।
ਹਾਂ, ਵਧੀਆ ਬੱਕਰੀਆਂ। ਹਾਂ
ਮਿਹਨਤ ਕਰਨੀ ਪੈਂਦੀ ਹੈ ਬਾਈ, ਆਹ ਚੀਜ਼ਾਂ ਪਾਉਣੀਆਂ ਪੈਂਦੀਆਂ ਨੇ। ਤੇ ਬਾਕੀ ਯਾਰ ਨਾ ਮੈਡੀਕਲ ਸਟੋਰ ਇਸ ਨੂੰ ਦਿਖਾਉਣੇ। ਆਹ ਕੀ ਆ ਬਾਈ? ਆਹ ਪੰਜਾਂ ਨੇ ਹਨਾ, ਅੱਠ ਦਸ ਬੌਰੀਆਂ ਦੇਖ ਸਕਦੇ ਹੋ।
ਹਾਂ
ਆ ਬੁੱਧੂ ਉਰੇ ਨੂੰ ਆਈ ਮੜਾਗਾ,
ਇਹ ਸਾਰਾ ਨਾਲ ਦੀ ਨਾਲ ਬਾਈ ਸਾਰਾ ਆਪਣੇ ਆਪ ਟ੍ਰੀਟਮੈਂਟ, ਦਵਾਈ ਬੂਟੀ, ਮੈਡੀਕਲ ਕਰ ਘਰੇ ਕਰਦਾ ਬਾਈ ਆਪਣਾ ਸਾਰਾ ਹੀ ਇਹ, ਕੋਈ ਡਾਕਟਰ ਨਹੀਂ ਬੁਲਾਉਂਦਾ ਬਾਈ ਬਾਹਰੋਂ।
ਆਹਾ ਅੱਛਾ, ਮੜਾ ਲਵੇ ਆ ਕੇ ਦਿਖਾ ਦੇ ਬਾਈ, ਉਹਦਾ ਦੁਕਾਨ ਹੀ ਖੁੱਲ ਰਖੀ ਆ, ਜਿਵੇਂ ਦੁਕਾਨ ਖੋਲਦੇ ਹੁੰਦੇ ਨੇ। ਆ ਦਿਖਾ ਦਿਆ, ਸੀਸੀਆਂ ਤੇ ਮਾਰਦੀ ਸਾਰੇ ਵੱਡੇ ਤੋਂ ਮਹਿੰਗੇ ਤੋਂ ਮਹਿੰਗੇ ਪ੍ਰੋਡਕਟ ਤੁਹਾਨੂੰ ਬਾਈ ਲਾਲਾ ਚੰਡੀਗੜ੍ਹੀਆ ਭੁਪਿੰਦਰ ਸਿੰਘ ਦੇ ਘਰੇ ਸਾਰਾ ਟਰੀਟਮੈਂਟ ਬਾਈ ਆਪ ਕਰਦਾ ਵੀਰੇ ਬੱਕਰੀਆਂ ਦਾ। ਤੇ ਸਾਰਾ ਪਹਿਲਾਂ ਡਾਕਟਰੀ ਮੈਂ ਨਾ ਸਿੱਖ ਕੇ ਫੇਰ ਬਾਈ ਇਹ ਚੀਜ਼ ਦੇ ਵਿੱਚ ਆਇਆ ਹਨਾ।
ਸਿੱਖਿਆ ਬਾਈ ਪਹਿਲਾਂ ਇਹ ਚੀਜ਼ ਨੂੰ ਪਹਿਲਾਂ। ਹਾਂ, ਘੋੜਿਆਂ ਦਾ, ਘੋੜੀਆਂ ਅੱਠ ਦਸ ਹੋਣੀਆਂ ਬਾਈ ਦੇ ਘਰੇ ਤੇ ਮੱਝਾਂ ਨੇ।
ਬਾਕੀ ਘੋੜਿਆਂ ਦਾ ਸ਼ੌਂਕ ਬਾਈ ਨੂੰ ਸ਼ੁਰੂ ਦਿਨੋਂ ਤੇ ਆ ਬੱਕਰੀਆਂ ਦਾ ਵੀ ਹਨਾ। ਤੇ ਦੇਖ ਸਕਦੇ ਹੋ ਬਾਈ ਇਹ ਚੀਜ਼ਾਂ ਤੁਹਾਨੂੰ ਪਹਿਲੀ ਵਾਰ ਵੀਡੀਓ ਦੇ ਵਿੱਚ ਦਿਖ ਰਹੀਆਂ ਹੋਣੀਆਂ ਹਨਾ, ਇਹੋ ਜਿਹੀ ਵੀਡੀਓ ਨਹੀਂ ਟਾਵੀਂ ਟੱਲੀ ਇਹੋ ਜਿਹੀ ਨਹੀਂ ਆਉਂਦੀ।
ਹਾਂ ਬਾਈ,
ਦੇਖ ਸਕਦੇ ਹੋ ਮਹਿੰਗੀਆਂ ਤੋਂ ਮਹਿੰਗੀਆਂ ਦੇਖ ਸਕਦੇ ਹੋ, ਇਹੋ ਜਿਹੇ ਮਤਲਬ ਪਹਿਲੀ ਵਾਰ ਦੇਖ ਰਹੇ ਹਨਾ। ਮਤਲਬ ਘੋੜਿਆਂ ਘੂੜਿਆਂ ਨੂੰ ਵੀ ਦਿੱਤੇ ਜਾਂਦੇ ਨੇ ਇਹ, ਉਹ ਚੀਜ਼ਾਂ ਨੇ ਬਾਈ ਮਹਿੰਗੀਆਂ ਕੰਪਨੀਆਂ ਨੇ ਤੇ ਬਾਈ ਪਰਵਾਹ ਬਿਲਕੁਲ ਨਹੀਂ ਕਰਦਾ।
ਹਾਂ ਘੋੜਿਆਂ ਨੂੰ।
ਦੇਖ ਸਕਦੇ ਹੋ। ਬਾਕੀ ਤੁਹਾਨੂੰ ਹੋਰ ਦਿਖਾਉਣੇ ਆ ਹਨਾ ਬੁੱਧੂ, ਕੱਟ ਹੁਣ ਕੱਟ।
ਹਾਂ ਜੀ,
ਤੇ ਬੁੱਧੂ ਆ ਬਾਜ ਜੀ ਕਾਹਦੀ ਆਈ ਜਾਂਦੀ ਹੈ?
ਬਾਜ ਬਾਈ ਨੇ ਚੱਕੀ ਲਈ ਆ ਘਰੇ ਬੱਕਰੀਆਂ ਦਾ ਦਾਣਾ ਤਿਆਰ ਕਰਨ ਵਾਸਤੇ, ਉਹ ਵੀ ਆਪਾਂ ਦਾਣਾ ਤਿਆਰ ਕਰ ਚੱਕੀ।
ਹੈਂ ਚੱਕੀ?
ਹਾਂ, ਘਰੇ ਬਾਈ ਨੇ ਉਹ ਦਿਖਾਉਣੇ ਉਹ ਵੀ ਆਪਾਂ ਇਹਨਾਂ ਨੂੰ।
ਅੱਛਾ ਜੀ, ਕਮਾਲ ਕਰਤੀ, ਕਮਾਲ ਹੀ ਕਰਤੇ ਆ। ਆ ਜਾਓ ਬਾਈ ਆ ਜਾਓ, ਆਹ ਦੇਖ ਲਓ, ਆਹ ਚੱਕੀ ਦਿਖਾ ਦੇ ਸਾਰੀ। ਪਹਿਲਾਂ ਜੌਆਂ ਤੇ ਮਾਰ ਦੇ ਬਾਈ, ਆਹ ਦੇਖ ਲਓ ਜੌਂ, ਦੇਖੋ ਬਾਈ ਜੌਂ, ਜਾਂ ਥੱਲੇ ਆ ਜਾ। ਤੇ ਆਹ ਦੇਖ ਲਓ ਬਾਈ, ਪ੍ਰੈਸ ਕਰਦੇ ਪ੍ਰੈਸ। ਤੇ ਆ ਜਾਓ ਇੱਧਰ ਆ ਜਾਓ, ਆ ਜਾਓ ਆ ਜਾਓ। ਤੇ ਆਹ ਸਾਰਾ ਹੀ ਆਈਟਮਾਂ ਇਹਦੇ ਵਿੱਚ ਪ੍ਰੈਸ ਹੋਣਗੀਆਂ ਬਾਈ। ਦੇਖ ਲਓ ਆਹ ਚੀਜ਼ਾਂ ਬਾ ਬੰਦ ਕਰ ਦੇ, ਬੰਦ ਕਰ ਦੇ, ਕੱਟ ਲੈ।
ਇਹ ਜੌਂ।
ਤੇ ਬਾਈ ਚੱਕੀ ਥੋੜੀ ਜਿਹੀ ਆਪਾਂ ਬੰਦ ਕਰਾਤੀ ਕਿਉਂਕਿ ਵੀਡੀਓ ਦੇ ਵਿੱਚ ਆਵਾਜ਼ ਥੋੜੀ ਜਿਹੀ ਖਰਾਬ ਆਊਗੀ ਤੁਹਾਨੂੰ। ਤੇ ਬਾਕੀ ਤੁਹਾਨੂੰ ਚੱਕੀ ਦਿਖਾਉਣੇ ਆ ਹਨਾ, ਅਲੱਗ ਜਿਹੇ ਟਾਈਪ ਦੀ ਚੱਕੀ ਆ ਨਾ ਬੁੱਧੂ।
ਹਾਂ ਜੀ,
ਆਹ ਦੇਖ ਲਓ ਜੌਂ ਉਰੋਂ ਦੀ ਜਾਈ ਜਾਂਦੇ ਨੇ ਤੇ ਐ ਨਹੀਂ ਹੈ ਵੀ ਆਟਾ ਬਣਦਾ, ਆਟਾ ਨਹੀਂ ਬਣਦਾ ਤੇ ਪ੍ਰੈਸ ਹੁੰਦੇ ਨੇ ਹਨਾ ਬਾਈ।
ਆਟਾ ਨਹੀਂ ਬਣਦਾ ਇਹਦਾ।
ਆਹ ਦੇਖ ਲਓ ਪ੍ਰੈਸ ਹੋ ਕੇ ਜੌਂ ਬੱਕਰੀਆਂ ਨੂੰ ਇਹ ਪਾਏ ਜਾਂਦੇ ਨੇ। ਦੇਖੋ ਆਟਾ ਨਹੀਂ ਬਾਈ ਪਾਉਂਦਾ, ਪ੍ਰੈਸ ਕਰਕੇ ਪਾਉਂਦਾ। ਤੇ ਜੌਆਂ ਦੇ ਆਹ ਦੇਖ ਲਓ ਤਾਂਸਲੇ, ਇੱਕ ਅੱਧਾ ਨਹੀਂ ਤਿੰਨ ਤਿੰਨ ਭਰ ਰੱਖੇ ਨੇ। ਤੇ ਆਹ ਬਾਈ ਦਾ ਖੰਡਾ ਹੈ ਹਨਾ, ਦੇਖ ਲਓ ਤਾਂਸਲਿਆਂ ਦੇ ਤਾਂਸਲੇ ਬਾਈ ਜੀ।
ਹਾਂ ਜੀ,
ਇਹਦੇ ਵਿੱਚ ਗਿਣਤੀ ਮਿਣਤੀ ਨਹੀਂ ਹੁੰਦੀ ਵੀ ਇੰਨਾ ਇੰਨਾ ਖਾਊਗੀ ਬੱਕਰੀ ਹਨਾ ਬੁੱਧੂ, ਫੇਰ ਇਹ ਪਲਦੀਆਂ ਨੇ ਇਹ।
ਕੋਈ ਗਿਣਤੀ ਨਹੀਂ, ਕੋਈ ਮਿਣਤੀ ਨਹੀਂ। ਹਾਂ, ਤੇ ਆਹ ਬਾਈ ਦਾ ਛਿਲਕਾ ਇੱਧਰ ਪਿਆ, ਇੱਧਰ ਛਿਲਕਾ।
ਹੈ ਤੇਰੀ ਬੱਲਾ ਬੱਲਾ, ਆ ਦਿਖਾ ਦੇ, ਇਹਦਾ ਸਿਰ ਹੀ ਆ ਯਾਰ।
ਹਾਂ,
ਦੇਖ ਲਓ ਬਾਈ ਢੋਲ ਪੂਰਾ, ਟੈਂਕੀ ਵੱਡੀ।
ਆਹ ਕਣਕ ਦਾ ਹੁਣ ਤਿਆਰ ਕਰਨਾ ਦਾਣਾ ਇਹ ਥੋੜਾ।
ਆ ਦਿਖਾ ਦੇ ਛਿਲਕਾ ਮਾੜਾ ਜਿਹਾ, ਬਹੁਤ ਬੜਾ ਇਹਦਾ ਯਾਰ ਹਨਾ। ਆਹ ਦੇਖ ਲਓ ਇਹ ਜਿਹੇ ਥੈਲਿਆਂ ਦੇ ਵਿੱਚ ਬਾਈ ਦਾ ਛਿਲਕਾ ਆਉਂਦਾ ਤੇ ਬੱਕਰੀ ਬਹੁਤ ਖਾ ਕੇ ਖੁਸ਼ ਹੈ ਬਾਈ ਆਹ ਚੀਜ਼ ਨੂੰ।
ਤੇ ਇਹ ਨੇ ਬਾਈ ਚੰਡੀਗੜ੍ਹ ਦਾ ਫਾਰਮ ਹੈ, ਦੇਖ ਸਕਦੇ ਹੋ ਸਾਰਾ ਹਲੇ ਥੋੜਾ ਜਿਹਾ ਅਧੂਰਾ ਬਾਈ ਕੰਮ ਕਰਵਾ ਰਿਹਾ। ਤੇ ਬਾਕੀ ਆਹ ਚੱਕੀ ਹੈ ਤੇ ਆਹ ਕਣਕ ਹੈ, ਦੇਖ ਸਕਦੇ ਹੋ ਵੀਰੇ। ਕਣਕ ਵੀ ਆ ਚੱਕੀ ਦੇ ਵਿੱਚ ਉਹ ਹੁੰਦੀ ਹੈ ਹਨਾ,
ਲੋਕ ਤਾਂ ਆਟਾ ਬਣਾ ਕੇ ਦਲੀਆ ਬਣਾ ਕੇ ਪਾ ਦਿੰਦੇ, ਇਹਦੇ ਵਿੱਚ ਦਲੀਆ ਆਟਾ ਨਹੀਂ ਬਣਦਾ ਹੈਗਾ, ਪ੍ਰੈਸ ਹੀ ਉਹ ਹੁੰਦੀ ਹੈ ਬਸ ਕਣਕ ਦੀ ਕਿਣਕੀ।
ਪ੍ਰੈਸ ਜੀ ਹੋ ਜਾਂਦੀ ਹੈ, ਨਾਲੇ ਥੋੜੀ ਜਿਹੀ ਕਣਕ ਹੀ ਬਣ ਜਾਂਦੀ ਹੈ।
ਹਾਂ ਹਾਂ, ਜਿਵੇਂ ਸਾਬਤੀ ਕੱਢੀ ਜਾਂਦੀਆਂ ਬੱਕਰੀਆਂ ਉੱਕਣਾ ਸਾਬਤੀ ਨਹੀਂ ਕੱਢਦੀਆਂ, ਇਹਦੇ ਨਾਲ ਦਾਣਾ ਵੇਸਟ ਨਹੀਂ ਵੇਸਟ ਨਹੀਂ ਜਾਂਦਾ ਇਹਦੇ ਨਾਲ ਦਾਣਾ।
ਹਾਂ, ਵਧੀਆ ਲੱਗਦੀ ਹੈ ਜਾਣੀ ਕਿ ਪਸ਼ੂ ਦੇ ਅੰਦਰ ਵੀ। ਹਾਂ, ਕੰਮ ਵਧੀਆ ਕਰਦੀ ਹੈ ਹਨਾ। ਤੇ ਬਾਈ ਫਿਰ ਇਹਨੂੰ ਭੇਊਗਾ ਹਨਾ।
ਭਿਉਂ ਕੇ ਪਾਉਣੀਆਂ। ਹਾਂ
ਹਾਂ, ਅਲੱਗ ਤਰੀਕਾ ਹੈ ਬਾਈ ਦਾ ਸਾਰਿਆਂ ਨਾਲੋਂ।
ਹਾਂ
ਦੇਖ ਸਕਦੇ ਹੋ ਬਾਈ ਐਨ ਟ੍ਰੇਨਿੰਗ ਤੇ ਦਾਣਾ ਸਾਰਾ ਬਣਾਉਣ ਲੱਗੇ ਹੋਏ ਨੇ ਹੁਣ। ਮਤਲਬ ਚਾਰ ਕੁ ਦਾ ਟਾਈਮ ਹੋ ਗਿਆ ਹਨਾ, ਦੋ ਘੰਟਿਆਂ ਦੇ ਵਿੱਚ ਤਿਆਰ ਹੁੰਦਾ ਉਹ ਸਾਰਾ ਦਾਣਾ।
ਹਾਂ, ਦੋ ਤਾਂ ਦੋ ਢਾਈ ਘੰਟੇ ਲੱਗਣੇ ਆ। ਤੇ ਇੱਕ ਹੋਰ ਅਲੱਗ ਚੀਜ਼ ਆ ਬਾਈ ਦਾ ਹਰਾ ਪ੍ਰੋਡਕਟ ਆ ਜਿਹੜਾ ਪਾਉਣ ਦਾ ਬੱਕਰੀਆਂ ਦਾ।
ਠੀਕ ਹੈ। ਹੈ ਹਰਾ ਯਾਰ ਅੱਜ ਕੱਲ੍ਹ ਤਾਂ ਹਰਾ ਊਂ ਹੀ ਨਹੀਂ ਮਿਲਦਾ।
ਹਾਂ, ਹਰਾ ਦੇਖ ਕੇ ਦੇਖੋ ਇਹਨੂੰ ਵੀ ਲੂਸਣ ਪਾਇਆ ਬਾਈ ਨੇ ਇਹ।
ਅੱਛਾ ਜੀ, ਆਹ ਦੇਖ ਲਓ, ਨਾਲੇ ਜਮੀ ਹਰਾ ਹੈ ਯਾਰ।
ਹਾਂ, ਹਰਾ ਪਿਆ ਇਹ
ਆਹ ਦੇਖ ਲਓ ਵੀਰੇ, ਅੱਜ ਕੱਲ੍ਹ ਹਾੜ ਚੜਨ ਵਾਲਾ ਹੋ ਰਿਹਾ ਹਨਾ।
ਹਾੜ। ਹਾਂ, ਅਸਲੀ ਹਾੜੂ ਇਹਨੂੰ ਕਹਿੰਦੇ, ਇਹ ਹਾੜੂ ਆ ਇਹ
ਦੇਖ ਲਓ ਬਾਈ ਲੂਸਣ। ਹਾਂ, ਬਾਈ ਦੇ ਸ਼ੌਂਕ ਬੱਲੇ ਨੇ, ਦੇਖ ਸਕਦੇ ਹੋ ਵੀਰੇ।
ਸ਼ੌਂਕ ਬੱਲ। ਹਾਂ,
ਹਰਾ ਪਾ ਰਿਹਾ ਬਾਈ, ਹਾੜ ਚੜਿਆ ਪਿਆ। ਅੱਜ ਤੇਰਾਂ ਚੌਦਾਂ ਤਰੀਕ ਹੋ ਗਈ ਬਾਈ, ਜੇਠ ਉਤਰਨ ਵਾਲਾ ਤੇ ਬਰਸੀਨ ਹੁਣ ਤੱਕ ਨਹੀਂ ਬਾਈ ਦਾ ਮੁੱਕਿਆ।
ਦੋ ਢਾਈ ਕਿੱਲੇ ਬੀਜੇ ਬਾਈ ਨੇ,
ਤੇ ਤੁਹਾਨੂੰ ਸ਼ਾਰਟ ਬਾਹਰ ਵੀ ਦਿਖਾ ਦਾਂਗੇ ਜਿੱਥੇ ਬਾਈ ਦਾ ਬੀਜਿਆ ਹੋਇਆ। ਤੇ ਬਾਈ ਨੂੰ ਸ਼ੌਂਕ ਬਹੁਤ ਹੈ ਤੇ ਬਾਈ ਕਹਿੰਦਾ ਅੱਗੇ ਨੂੰ ਤਾਂ ਢਾਈ ਕਿੱਲੀ ਬੀਜ ਦੂੰ ਹਨਾ, ਪਰਵਾਹ ਨਹੀਂ ਕੋਈ।
ਪੰਜ ਕਿੱਲੇ ਬਾਈ ਕਹਿੰਦਾ ਲੂਸਣ ਦੇ ਬੀਜਣੇ ਗਾਹਾਂ ਨੂੰ, ਪੰਜ ਕਿੱਲੇ।
ਪੰਜ ਕਿੱਲੇ ਪੰਜ ਕਿੱਲੇ ਬਾਈ ਕਹਿੰਦਾ ਲੂਸਣ ਦੀ ਬੀਜ ਦਾਂਗੇ, ਕੋਈ ਪਰਵਾਹ ਨਹੀਂ ਕਿਸੇ ਗੱਲ ਦੀ।
ਹਾਂ
ਵੀ ਬੱਕਰੀ ਆਪਾਂ ਨੇ ਪੂਰੀ ਸਿਰਾ ਰੱਖਣੀ ਆ ਹਨਾ, ਵੀ ਐਨ ਆਪਾਂ ਸੇਵਾ ਨਹੀਂ ਹੋਣੀ ਬੱਕਰੀ ਟੁੱਟਣ ਦੇਣੀ ਹਨਾ।
ਹਾਂ, ਬਿਲਕੁਲ
ਤੇ ਬਾਈ ਜੀ ਇਹ ਤੀ ਸਾਰਾ ਬਾਈ ਚੰਡੀਗੜ੍ਹ ਦੀਆਂ ਬੱਕਰੀਆਂ ਦਾ ਰਾਜੀ ਹੋਣ ਦਾ ਰਾਜ। ਤੇ ਖੁਰਾਕ ਪਾਓ ਤੇ ਬੱਕਰੀਆਂ ਬਚਾਓ, ਜਿੰਨੀ ਖੁਰਾਕ ਪਾਓਗੇ ਉਨੀ ਕੰਮ ਕਰੂਗੀ ਬਾਈ ਜੀ। ਤੇ ਆਹ ਦੇਖ ਸਕਦੇ ਹੋ ਜਿਹੜੇ ਬੰਦੇ ਕਹਿੰਦੇ ਨੇ ਪੰਜ ਸੌ ਗ੍ਰਾਮ ਖਾਂਦੀ ਹੈ ਜੀ, ਇੰਨੇ ਗ੍ਰਾਮ ਖਾਂਦੀ ਹੈ ਬੱਕਰੀ, ਬੱਕਰੀ ਦਾ ਦੋ ਢਾਈ ਕਿਲੋ ਜਿਹੜੀ ਬੱਕਰੀ ਅਸਲੀ ਉਹ ਦੋ ਢਾਈ ਕਿਲੋ ਦਾਣਾ ਬਾਈ ਜੀ ਰੋਜ਼ ਭਾਲੂਗੀ ਭਾਲੂਗੀ, ਫੇਰ ਬੱਕਰੀਆਂ ਰੱਖੀਆਂ ਜਾਂਦੀਆਂ ਨੇ ਖੁੱਲੇ ਦਿਲ ਨਾਲ। ਤੇ ਬਾਕੀ ਜਿਹੜੇ ਹੁਣ ਕਈ ਜਾਂਦੇ ਨੇ ਵੀਹ ਪੱਚੀ ਹਜ਼ਾਰ ਦੀ ਬੱਕਰੀ, ਉਹੇ ਜੀ ਬੱਕਰੀ ਬਾਈ ਜੀ ਫਾਰਮਾਂ ਵਾਲੀ ਜਮੀ ਨਹੀਂ ਲੈਂਦਾ ਹਨਾ ਬਾਈ। ਸ਼ੌਕੀਨ ਬੱਕਰੀ ਦਾ ਬਾਈ ਸ਼ੌਂਕੀ ਹੈ,
ਬਾਈ ਚੰਗੀ ਬੱਕਰੀ ਦਾ ਤਾਂ ਵੀਹ ਪੱਚੀ ਹਜ਼ਾਰ ਦਾ ਤਾਂ ਬੱਚਾ ਸਟਾਰਟਿੰਗ ਆ, ਸਟਾਰਟਿੰਗ ਹੁੰਦਾ ਉਹਦਾ ਵੀਹ ਪੱਚੀ ਹਜ਼ਾਰ ਦਾ।
ਬੱਚਾ ਸਟਾਰਟਿੰਗ ਹੈ।
ਲੋਕ ਤੁਹਾਨੂੰ ਠੱਗੀ ਜਾਂਦੇ ਆ, ਕਹੀ ਜਾਂਦੇ ਆ ਵੀਹ ਪੱਚੀ ਹਜ਼ਾਰ ਦੀ ਬੱਕਰੀ, ਉਹ ਵੀਹ ਪੱਚੀ ਹਜ਼ਾਰ ਦੀ ਮੰਡੀਆਂ 'ਚ ਮਿਲਦੀ ਹੈ, ਧੱਕੇ ਧੌਲੇ ਖਾਂਦੀ ਹੈ ਵਿਚਾਰੀ ਉਹ।
ਹੂੰ ਹਾਂ
ਉਹ ਤੁਹਾਨੂੰ ਲੈ ਕੇ ਚਪਕਾ ਦਿੰਦੇ ਆ, ਫਿਰ ਬਾਅਦ 'ਚ ਉਹ ਤੁਹਾਡੀਆਂ ਕਾਟੂ ਦੇ ਭਾਅ ਲੈ ਲੈਂਦੇ ਉਹਨਾਂ ਨੂੰ, ਹੁੰਦੀ ਉਹ ਬੱਕਰੀ ਕਾਟੂ ਦੇ ਭਾਅ ਉਹ।
ਸਹੀ ਹੈ।
ਇਹ ਆ ਪਤਾ ਕਾਰਨ ਕੀ ਨੇ ਇਹ ਫੇਲ ਹੋਣ ਦੇ ਕਾਰਨ ਇਹੀ ਨੇ। ਬੱਕਰੀ ਚੰਗੀ ਲਓ, ਚੰਗੀ ਬੱਕਰੀ ਦਾ ਹੁਣ ਚੰਗਾ ਰਿਜ਼ਲਟ ਮਿਲੂਗਾ। ਹੁਣ ਕਿੱਥੇ ਪੱਚੀ ਹਜ਼ਾਰ ਦੀ ਤੁਹਾਨੂੰ ਵੀਹ ਪੱਚੀ ਹਜ਼ਾਰ ਦੀ ਬੱਕਰੀ ਦਿੰਦੇ ਆ, ਵੀਹ ਪੱਚੀ ਹਜ਼ਾਰ ਦਾ ਬੱਚਾ ਆਉਂਦਾ ਅੱਜ ਕੱਲ੍ਹ ਤਾਂ ਚੰਗੀ ਬੱਕਰੀ ਦਾ।
ਹੂੰ ਚੰਗੀ ਬੱਕਰੀ ਜਾਣੀ ਮਤਲਬ ਪੰਜਾਹ ਸੱਠ ਦੀ ਰੇਂਜ ਦੇ ਵਿੱਚ, ਚਾਲੀ ਦੀ ਰੇਂਜ ਦੇ ਵਿੱਚ ਮਿਲ ਜਾਂਦੀ ਹੋਣੀ।
ਬਸ ਜੇ ਮੰਨ ਲਓ ਕਿਸੇ ਨੇ ਦਸ ਲੈਣੀ ਹੈ ਤਾਂ ਦਸ ਨਾ ਪੰਜ ਲੈ ਲਓ।
ਪੰਜ ਲੈ ਲਓ।
ਇਹ ਕੰਮ ਨਾ ਕਰੋ ਵੀ ਉਈਓ ਲੋਕਾਂ ਦੇ ਮਗਰ ਲੱਗ ਕੇ ਤੁਸੀਂ ਫਾਰਮ ਕਰ ਲਓ ਦਸ। ਇੱਕ ਤਾਂ ਤੁਸੀਂ ਆਪਣੀ ਜਿੰਦ ਜਾਨ ਨੂੰ ਔਖੇ ਉਹਦੇ ਵਿੱਚ ਪਾਉਨੇ ਆ, ਨਾਲੇ ਤਾਂ ਤੁਸੀਂ ਸੌਖੇ, ਨਾਲੇ ਬੱਕਰੀ ਸੌਖੀ।
ਆਹ ਦੇਖ ਲਓ ਬਾਈ, ਫਾਰਮ ਤੇ ਤੁਹਾਨੂੰ ਸਿਸਟਮ ਦਿਖਾਏ ਦਿੱਤਾ ਵੀ ਅਸਲੀ ਫਾਰਮ ਕਿਹੋ ਜਿਹਾ ਹੁੰਦਾ।
ਕਿਹੋ ਜਿਹਾ ਹੁੰਦਾ। ਹਾਂ।
ਪਹਿਲੀ ਵਾਰ ਬਾਈ ਦਾ ਇਹ ਸਿਸਟਮ ਅੱਜ ਆਪਾਂ ਨੇ ਦਿਖਾਇਆ ਤੇ ਦੇਖ ਸਕਦੇ ਹੋ ਦਾਣੇ ਦੀ ਤਾਂ ਕੋਈ ਕਮੀ ਹੀ ਨਹੀਂ ਛੱਡੀ, ਸਿਰਾ ਕਰਵਾਤਾ ਬਾਈ ਨੇ। ਤੇ ਵੀਡੀਓ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ ਬਾਈ ਜੀ ਕਿਵੇਂ ਲੱਗੀ ਬਾਈ ਦੀ ਮਿਹਨਤ। ਤੇ ਤੁਹਾਨੂੰ ਬੱਚਿਆਂ ਦੀ ਵੀਡੀਓ ਵੀ ਆਊਗੀ ਤੇ ਬਾਈ ਦੀ ਆ ਫੀਡ ਜਿਹੜੀ ਬਾਈ ਸਪਲੀਮੈਂਟ ਦਿੰਦਾ, ਸਾਰੇ ਆਪਦੇ ਮੈਡੀਕਲ ਆਪ ਕਰਦਾ, ਉਹਦਾ ਵੀ ਸਾਰਾ ਤੁਹਾਨੂੰ ਸਿਸਟਮ ਸਮਝਾਤਾ। ਤੇ ਬਾਕੀ ਟੀਕਾ ਟੱਲਾ ਸਾਰਾ ਕੁਝ ਆਪ ਕਰਦਾ ਜ਼ਿਆਦਾਤਰ ਬਾਈ। ਤੇ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ ਬਾਈ ਜੀ, ਵੱਧ ਤੋਂ ਵੱਧ ਕਮੈਂਟ ਕਰੋ ਤੇ ਸ਼ੇਅਰ ਕਰਕੇ ਵੀਡੀਓ ਨੂੰ ਅੱਗੇ ਦੀ ਅੱਗੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਬਾਈ ਜੀ, ਕੱਟ ਦੇ।